ਉਧਰ ਮੰਮੀ ਵੀ ਖਾਈ ਜਾਂਦੀ ਹੈ ਪੋਪਕੋਰਨ ਤੇ ਇੱਧਰ ਲਵਪ੍ਰੀਤ ਖਾਈ ਜਾਂਦੀ ਹੈ। ਆਜੋ ਮਿੱਤਰੋ, ਤੁਸੀਂ ਵੀ ਖਾ ਲਓ ਪੋਪਕੋਰਨ। ਨਵਾਂ ਫੋਨ ਲਿਆਂਦਾ ਇਕਬਾਲ ਨੇ। ਪਾਰਟੀ ਤਾਂ ਦਿੱਤੀ ਨੀ ਤੂੰ। ਕਿੰਨੇ ਪੈਸੇ ਲਾਤੇ? 10,000। ਬੱਲੇ, ਚੜ੍ਹਾਈ 'ਚ ਕੰਮ। ਤਿੰਨ ਕਨਾਲਾਂ ਨੇ ਆਪਣੀਆਂ। ਆ ਇੱਥੇ ਤੱਕ, ਉਹ ਵੱਟ ਤੱਕ।
ਕਿੱਥੇ ਤਾਈਂ? ਇੱਥੇ ਤੱਕ?
ਉਹ ਵੱਟ ਤਾਈਂ।
ਨਹੀਂ, ਇੱਥੇ।
ਇੱਧਰ ਸਾਰੀ ਆਪਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਤਾਇਆ ਜੀ ਕੇ ਘਰੇ ਆ ਗਏ ਸੀਗੇ, ਮੈਂ ਕਿਹਾ ਚਲੋ ਗੇੜਾ ਫੇੜਾ ਮਾਰ ਆਈਏ। ਨਾਲ ਮੇਰੇ ਗੁਰਫਤਿਹ ਆ ਗਿਆ। ਇਹ ਕੋਟ ਪਾਈ ਫਿਰਦਾ ਹੈਗਾ, ਪੈਂਟ ਨਹੀਂ ਪਾ ਕੇ ਆਇਆ ਕੋਟ ਨਾਲ ਦੀ। ਚੱਲ ਅੰਦਰ ਚੱਲੀਏ। ਇੱਧਰ ਬੈਠਾ ਸਾਡਾ ਇਕਬਾਲ। ਨਵਾਂ ਫੋਨ ਲਿਆਂਦਾ ਇਕਬਾਲ ਨੇ। ਪਾਰਟੀ ਤਾਂ ਦਿੱਤੀ ਨੀ ਤੂੰ। ਹੈਂ? ਪਾਰਟੀ ਨਵੇਂ ਫੋਨ ਦੀ। ਇੱਥੇ ਬੈਠਾ, ਬੈਠ ਜਾਣਾ ਹੈ। ਕਿੰਨੇ ਪੈਸੇ ਲਾਤੇ? 10,000। ਬੱਲੇ, ਚੜ੍ਹਾਈ 'ਚ ਕੰਮ। ਉਹ ਜਿਹੜੇ ਤੇਰੇ ਖਾਤੇ 'ਚ ਪੈਸੇ ਆਉਂਦੇ ਸੀ, ਉਹ ਲਾਇਆ? ਕਿਹਨੇ ਲਿਆ ਕੇ ਦਿੱਤਾ? ਬਾਈ ਨੇ। ਅੱਛਾ, ਆਪਦੇ ਪੈਸਿਆਂ ਦਾ। ਠੀਕ ਹੈ, ਗਿਫਟ ਦੇਤਾ ਤੈਨੂੰ। ਕਿਹੜਾ ਫੋਨ ਆ ਦੇਖਿਆ ਇਹ? ਪਿੱਛੋਂ ਬੈਕ ਬੜੀ ਘੈਂਟ ਹੈ। ਲੈ, ਤੂੰ ਤਾਂ ਮੇਰੇ ਤੋਂ ਵੀ ਵੱਧ ਕੈਮਰੇ ਵਾਲਾ ਚੱਕੀ ਫਿਰਦਾ ਹੈ। 50 ਮੈਗਾਪਿਕਸਲ ਹੋਊਗਾ ਨਾ ਇਹ। ਆਪਾਂ ਨੇ ਬਾਈ ਤੋਂ ਨਵੀਂ ਬੈਟਰੀ ਮੰਗਾਈ ਸੀ ਤੇ ਇਹ ਤੁਹਾਨੂੰ ਵਿਖਾਉਣੇ ਆਗੇ ਕਿਵੇਂ ਦੀ ਹੈ। ਮੈਨੂੰ ਬੜੀ ਸੋਹਣੀ ਲੱਗੀ ਬੈਟਰੀ। ਆਹ ਦੇਖੋ। ਸੋਹਣੀ ਬਹੁਤ ਹੈ। ਕਿਉਂ ਇਕਬਾਲ, ਘੈਂਟ ਆ ਬੈਟਰੀ?
ਹਾਂ।
ਹੈਂ? ਇੱਧਰ ਵੀ ਗੇੜਾ ਮਾਰ ਜੀਏ ਆਪਣੇ ਕੱਖਾਂ ਕੰਨੀ। ਚੱਲ ਫਤਿਹ, ਬਾਬਾ ਕੱਖ ਵੱਢੀ ਜਾਂਦਾ। ਤੂੰ ਵੱਢੇਂਗਾ ਕੱਖ? ਹੈਂ? ਇੱਧਰ ਬਾਬਾ ਆਪਣੇ ਕੱਖ ਵੱਢਦਾ ਹੈ। ਫਤਿਹ, ਤੂੰ ਵੀ ਵੱਢ ਕੱਖ। ਫੜਾਵਾਂ ਦਾਤੀ? ਉਹ ਬਾਬੇ ਤੋਂ ਫੜ ਲੈ ਦਾਤੀ। ਕੱਖ ਲੈ ਕੇ ਜਾਇਆ ਕਰੇਂਗਾ? ਲੈ ਕੇ ਜਾਇਆ ਕਰ ਕੱਖ। ਮੋਟਰਸਾਈਕਲ ਤੇ ਧਰ ਕੇ ਲੈ ਜਾਇਆ ਕਰ। ਵੱਡਾ ਹੋ ਕੇ ਲੈ ਕੇ ਜਾਇਆ ਕਰੇਂਗਾ? ਵੱਡਾ ਹੋ ਕੇ ਲੈ ਕੇ ਜਾਇਆ ਕਰੂੰਗਾ ਨਾ।
ਆਹ ਵੱਢ ਤਾਂ ਥੋੜ੍ਹਾ ਜਿਹਾ ਰਹਿ ਗਿਆ ਆਪਣਾ। ਲਾਈਟ ਕੈ ਵਜੇ ਤੱਕ ਰਹੂ ਮੋਟਰ ਵਾਲੀ?
5 ਤਾਈਂ।
ਫਿਰ ਤਾਂ ਰਮ ਜੂਗਾ, ਫਿਰ ਤਾਂ ਰਮ ਜੂਗਾ।
ਆਹ ਕਰਿਓ।
ਹੂੰ।
ਆਹ ਸਾਰਾ ਆਪਣਾ।
ਤਿੰਨ ਕਨਾਲਾਂ ਨੇ ਆਪਣੀਆਂ। ਆਹ ਇੱਥੇ ਤੱਕ, ਉਹ ਵੱਟ ਤੱਕ।
ਕਿੱਥੇ ਤਾਈਂ? ਇੱਥੇ ਤੱਕ?
ਉਹ ਵੱਟ ਤਾਈਂ।
ਨਹੀਂ, ਇੱਥੇ।
ਇੱਧਰ ਸਾਰੀ ਆਪਣਾ।
ਤੇ ਨਾਲੇ ਅੱਧਾ ਜਿਹਾ ਇਹ ਬੀਜੀ ਜਾਂਦਾ ਮਹਾ।
ਲਓ ਬਈ, ਆਪਾਂ ਬਣਾਉਂਦੇ ਸੀ ਪੋਪਕੋਰਨ। ਘਿਓ ਤਾਂ ਆਪਾਂ ਨੇ ਪਾ ਲਿਆ ਤੇ ਹੁਣ ਵਿੱਚ ਪਾਤੀ ਮੱਕੀ। ਅੱਜ ਵਾਹਵਾ ਸਾਰੇ ਬਣਾਵਾਂਗੇ, ਡੋਂਗਾ ਭਰ ਕੇ। ਸਾਰੇ ਤਾਂ ਕਾਹਨੂੰ ਪਾਉਣੇ ਆ, ਰੱਖ ਲੈ ਥੋੜ੍ਹੇ ਜਿਹੇ। ਬਾਹਲੇ ਨਹੀਂ ਹੋ ਗਏ? ਵਿੱਚ ਪਾਤਾ ਲੂਣ ਆਪਾਂ ਨੇ। ਚਮਚਾ ਪਾਤਾ ਹਲਦੀ ਦਾ। ਮੈਂ ਕਿਹਾ ਆਪਾਂ ਵੀ ਚਲੋ ਚਿਕਨ ਵਲੌਗ ਬਣਾ ਦਈਏ, ਉਹ ਚਿਕਨ ਹੀ ਆ ਗਿਆ, ਸੌਰੀ, ਕਿਚਨ ਵਲੌਗ ਬਣਾ ਦਈਏ। ਲਓ ਹੁਣ ਇਹਨੂੰ ਦਿੰਨੇ ਆਪਾਂ ਢੱਕ, ਨਹੀਂ ਤਾਂ ਬਾਹਰ ਖਿੰਡ ਜਾਣਗੇ ਸਾਰੇ ਪਾਸੇ। ਆਵਾਜ਼ ਦੇਖੋ ਕਿੰਨੀ ਘੈਂਟ ਆਉਂਦੀ ਹੈ ਜਦੋਂ ਭੁੱਜਦੇ ਨੇ। ਹੁਣ ਸੁਣੋ ਆਵਾਜ਼ ਕੜਕ ਕੜਕ ਦੀ। ਲਓ ਬਾਈ, ਆਪਣੇ ਹੋ ਗਏ ਪੋਪਕੋਰਨ ਤਿਆਰ। ਤੁਸੀਂ ਵੀ ਖਾਣੇ ਆ ਤਾਂ ਆ ਜਾਓ ਇੱਥੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਪੋਪਕੋਰਨ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ। ਲਓ ਬਾਈ, ਆਪਾਂ ਨੇ ਤਾਂ ਭਰ ਲਿਆ ਆਪਣਾ ਥਾਲ ਤੇ ਹੁਣ ਮੌਜਾਂ ਨਾਲ ਬਹਿ ਕੇ ਖਾਵਾਂਗੇ ਨਜ਼ਾਰੇ ਨਾਲ, ਨਾਲ ਨਾਲ ਫੋਨ ਦੇਖਾਂਗੇ।
ਉਧਰ ਮੰਮੀ ਵੀ ਖਾਈ ਜਾਂਦੀ ਹੈ ਪੋਪਕੋਰਨ ਤੇ ਇੱਧਰ ਲਵਪ੍ਰੀਤ ਖਾਈ ਜਾਂਦੀ ਹੈ। ਗੁਰਫਤਿਹ ਨੂੰ ਵੀ ਦੇ ਆਏ, ਉਹ ਅੰਦਰ ਬੈਠਾ ਹੈਗਾ। ਇੱਧਰ ਸਾਡਾ ਮਾਣੂ ਵੀ ਆ ਗਿਆ। ਤੂੰ ਖਾਧੇ ਨਹੀਂ ਪੋਪਕੋਰਨ ਪੁੱਤ?
ਨਹੀਂ, ਨਹੀਂ, ਨਹੀਂ।
ਹੈਂ, ਖਾ ਲੈ। ਹੌਲੀ।
ਮੈਂ ਕਿਹਾ।
ਆ ਜਾਓ ਮਿੱਤਰੋ, ਤੁਸੀਂ ਵੀ ਖਾ ਲਓ ਪੋਪਕੋਰਨ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ। ਤੇ ਬਾਕੀ ਆਪਣੇ ਬਲੌਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮਿਲਦੇ ਆਪਾਂ ਅਗਲੇ ਬਲੌਗ।